बताइए modi ਜੀ, अच्छे दिन कब आने वाले हैं? ਤਾਂ modi ਨੂੰ ਜਵਾਬ ਤਾਂ ਨਹੀਂ ਆਉਂਦਾ ਸੀ, ਮੁੜਕਾ ਜ਼ਰੂਰ ਆ ਜਾਂਦਾ ਸੀ ਵੀਰੋ।
Bhagwant Mann, Bhagwant Mann, ਇਨਕਲਾਬ।
ਸੋ ਵੀਰੋ, ਏਕਾ ਰੱਖਿਓ ਬਸ। ਪੈਸੇ ਦਾ ਹਿਸਾਬ ਦੇ ਰਿਹਾ ਮੈਂ, ਵੱਡੀ ਗੱਲ ਹੈ। ਮੈਂ ਕਿਹਾ ਤੇਰੇ ਬਾਪੂ ਵਾਲਿਆਂ ਦਾ ਹਿਸਾਬ ਦੇ ਦੇ ਫਿਰ, ਉਹ ਵੀ ਤਾਂ ਐਮਪੀ ਹੈ, ਉਹ ਵੀ ਤਾਂ ਐਮਪੀ ਹੈ, ਉਹਦੇ ਵਾਲਾ 5 ਕਰੋੜ ਸਾਹਿਬ। ਤਾਂ ਹੀ ਤਾਂ ਕਹੀ ਜਾਂਦੇ ਨੇ ਉਹ ਮਾਹੌਲ ਠੀਕ ਨਹੀਂ ਹੈਗਾ, ਨਾ ਲੜ ਤੂੰ। ਪਰ ਉਹ ਜਿਹੜਾ sukhbir ਬਾਦਲ ਹੈ, ਉਹ ਧੱਕੇ ਨਾਲ ਟਿਕਟ ਦੇ ਰਹੇ ਉਹਨੂੰ। ਸੋ ਵੀਰੋ, ਅੱਧੇ ਮਨ ਨਾਲ ਲੜ ਰਹੇ ਨੇ ਉਹ, ਅੱਧੇ ਮਨ ਨਾਲ ਕਹਿੰਦੇ ਚਲੋ ਛੱਡੋ ਫਿਰ ਲੜ ਲੈਂਦੇ ਆ, ਫਿਰ ਆਏ ਆਏ ਹੁੰਦਾ ਕਿਤੇ। ਸੋ ਵੀਰੋ, ਆ ਕਾਂਗਰਸ ਨੇ ਦਿੱਤਾ ਕੇਵਲ ਢਿੱਲੋਂ, ਇਹ ਪੈਸੇ ਵਾਲਾ ਬੰਦਾ, ਬਹੁਤ ਪੈਸਾ ਹੈ, ਪਰ ਹਾਰਿਆ ਹੋਇਆ ਬਰਨਾਲੇ ਤੋਂ 2017 ਚ ਆਪਣੇ aam aadmi party ਨੇ ਹਰਾਇਆ ਹੋਇਆ। ਇਹ ਨਹੀਂ ਆਉਂਦਾ, ਇਹਨੂੰ ਆਮ ਲੋਕਾਂ ਤੋਂ ਸੂਗ ਆਉਂਦੀ ਹੈ। ਇਹ ਗੱਡੀ 'ਚ ਸ਼ੈਂਪੂ ਰੱਖਦਾ, ਸੈਨੀਟਾਈਜ਼ਰ ਕਹਿੰਦੇ ਆ ਉਹਨੂੰ, ਗੱਡੀ 'ਚ ਸ਼ੈਂਪੂ ਰੱਖਦਾ। ਸ਼ੈਂਪੂ ਨਾਲ ਕੋਈ ਨਹਾਉਂਦਾ ਨਹੀਂ ਹੁੰਦਾ ਗੱਡੀ 'ਚ। ਗੱਡੀ ਸ਼ੈਂਪੂ ਤਾਂ ਰੱਖਦਾ ਜੇ ਆਮ ਲੋਕਾਂ ਨਾਲ ਹੱਥ ਮਿਲ ਜੇ। ਜਾਣ ਸਾਰ ਪਹਿਲਾਂ ਗੱਡੀ 'ਚ ਸ਼ੈਂਪੂ ਨਾਲ ਹੱਥ ਧੋਂਦਾ, ਕਿਤੇ ਖੁਰਕ ਖਰਕ ਨਾ ਪੈ ਜੇ, ਆਮ ਲੋਕਾਂ ਨਾਲ ਹੱਥ ਮਿਲ ਗਿਆ। ਇਹ ਹਾਰ ਕੇ ਜਿਹੜੇ ਸੂਗ ਮੰਨੀ ਜਾਂਦੇ ਨੇ, ਜਿੱਤ ਕੇ ਜੱਫੀਆਂ ਪਾਉਣਗੇ ਆਪਾਂ ਨੂੰ। ਇਹਨਾਂ ਤੋਂ ਨਾ ਘਬਰਾਇਓ। ਇਹ ਤਾਂ ਧੁੱਪ 'ਚ ਤਾਂ ਨਿਕਲ ਨਹੀਂ ਸਕਦੇ, ਇਹ ਟੈਂਪਰੇਚਰ ਪੁੱਛ ਕੇ ਬਾਹਰ ਨਿਕਲਦੇ ਨੇ। ਜੇ 25 ਤੋਂ ਥੱਲੇ ਥੱਲੇ ਤਾਂ ਆਵਾਂਗੇ ਨਹੀਂ ਨਾ ਅਸੀਂ। ਆਪਾਂ ਹੈਗੇ ਪਿੰਡਾਂ ਵਾਲੇ, ਆਪਾਂ ਹੈਗੇ ਖੁੰਡਾਂ ਵਾਲੇ। ਸੋ ਵੀਰੋ, ਆ ਫਿਰਦਾ ਮੈਂ ਤਾਂ 8 ਵਜੇ ਸਵਾ, ਇਹੋ ਜਿਹੇ ਵੇਲੇ ਆ ਜਾਣਗੇ ਬਾਹਰ। ਇਹੋ ਜਿਹੇ ਵੇਲੇ ਆਉਣ ਕਿਵੇਂ? ਤੁਸੀਂ ਆਉਣ ਨਹੀਂ ਦਿੰਦੇ ਇਹੋ ਜਿਹੇ ਵੇਲੇ ਇਹਨਾਂ ਨੂੰ। ਤੁਸੀਂ ਹਿਸਾਬ ਮੰਗ ਲੈਂਦੇ ਵੀ ਆਓ ਵੀ ਆ ਜਾ ਆ ਜਾ। ਸੋ ਵੀਰੋ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਤੁਹਾਡੇ ਚੋਂ ਨਿਕਲੇ ਹੋਏ ਆ। ਗੁਰੂ ਸਾਹਿਬ ਦੀ ਬੇਅਦਬੀ ਕਰਾਈ ਇਹਨਾਂ ਨੇ, ਬਾਦਲਾਂ ਨੇ, ਤੇ ਜਾਂਚ ਨਹੀਂ ਹੋਣ ਦਿੰਦੇ। ਹੁਣ ਤਿੰਨ ਹੀ ਬੰਦੇ ਬਚ ਗਏ ਬਸ। ਕਹਿੰਦੇ ਐਸਐਸਪੀ ਡੀਆਈਜੀਆਂ ਤੱਕ ਹੀ ਸਾਰ ਲਓ, ਸਾਡੇ ਤੱਕ ਨਾ ਪਹੁੰਚੋ। ਆਰਡਰ ਕਿਹਨੇ ਦਿੱਤਾ ਸੀ ਗੋਲੀ ਚਲਾਉਣ ਦਾ ਬਾਈ ਜੀ? ਹੈ ਜੀ, ਉਹ ਐਸਆਈਟੀ ਪ੍ਰਭਾਵਿਤ ਕਰ ਰਹੇ ਨੇ ਹੁਣ। ਵੀਰੋ, ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ। ਜਿਹੜੇ ਨਾਨਕ ਦੀ ਤੱਕੜੀ ਸਮਝ ਕੇ ਬਾਦਲ ਦੀ ਤੱਕੜੀ ਨੂੰ ਲੋਕ ਵੋਟਾਂ ਪਾਉਂਦੇ ਰਹੇ, ਉਸੇ ਨਾਨਕ ਦੀ ਬਾਣੀ ਗਲੀਆਂ 'ਚ ਰੋਲਤੀ ਇਹਨਾਂ ਨੇ। ਇਹਨਾਂ ਨੂੰ ਸਜ਼ਾ ਮਿਲੂਗੀ ਪਰਮਾਤਮਾ ਦੀ ਕਚਹਿਰੀ 'ਚ। ਆ ਸਜ਼ਾ ਹੀ ਹੈ ਹੁਣ। 92 ਸਾਲ ਦਾ ਬਜ਼ੁਰਗ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੀ ਪਾਰਟੀ ਨੂੰ 10 ਬੰਦੇ ਨਹੀਂ ਲੱਭ ਰਹੇ ਜਿਹੜੇ ਟਿਕਟ ਤੇ ਲੜ ਲੈਣ। sukhbir ਬਾਦਲ ਟਿਕਟਾਂ ਵੰਡਦਾ ਫਿਰਦਾ। ਜਥੇਦਾਰ sukhbir ਬਾਦਲ ਦੀ ਗੱਡੀ ਦੇਖ ਕੇ ਗੇਟ ਬੰਦ ਕਰ ਲੈਂਦੇ ਨੇ, ਕਹਿੰਦੇ ਕੰਧ ਦੇ ਉੱਤੋਂ ਦੇ ਟਿਕਟ ਸਿੱਟੇ ਕਿਤੇ, ਅਸੀਂ ਨੀ ਲੜਦੇ। ਕਹਿੰਦੇ ਕਰਤੂਤਾਂ ਤੇਰੀਆਂ, ਗਾਲਾਂ ਅਸੀਂ ਖਾਈਏ, ਖਿੱਲਾਂ ਖਾਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ। ਉਹ ਗੱਲ ਹੈ, ਠੀਕ ਹੈ ਨਾ? ਮਲਾਈਆਂ ਤਾਂ ਇਹ ਖਾ ਗਏ, ਡੰਡਿਆਂ ਵਾਸਤੇ ਜਥੇਦਾਰ ਰਹਿ ਗਏ ਕੱਲੇ। ਉਹ ਜਥੇਦਾਰ ਹੋ ਗਏ, 40-40 ਸਾਲ ਹੋ ਗਏ ਜਥੇਦਾਰਾਂ ਨੂੰ ਜਕਾਰੇ ਲਾਉਂਦਿਆਂ ਨੂੰ। ਉਹ ਹੁਣ ਤਾਂ ਟਿਕਟ ਜਦੋਂ ਟੱਬਰ ਮੰਨਦਾ ਹੀ ਨਹੀਂ ਇਹ, ਹੁਣ ਤਾਂ ਟਿਕਟ ਕਿਸੇ ਜਥੇਦਾਰ ਨੂੰ ਦੇ ਦਿੰਦੇ ਕਿ ਵਲੰਟੀਅਰ ਦਾ ਮਾਨ ਰੱਖ ਲੈਂਦੇ ਨਾ, ਆਪਦੇ ਟੱਬਰ ਦੇਖਣਾ ਬਸ। ਆਹ ਕਿਹਦਾ ਭੱਠਲ ਦਾ ਮੁੰਡਾ, ਆਹ ਕਿਹਦਾ ਮਲੂਕੇ ਦਾ ਮੁੰਡਾ, ਆਹ ਕਿਹਦਾ ਭੂੰਦੜ ਦਾ ਮੁੰਡਾ, ਆਹ ਕਿਹਦਾ ਢੀਂਡਸੇ ਦਾ ਮੁੰਡਾ, ਆਹ ਕੌਣ ਹੈ? ਇਹ ਬਾਦਲ ਕਾ ਸਾਰਾ ਟੱਬਰ।
ਕਦੇ ਆਮ ਬੰਦਿਆਂ ਨੂੰ ਪੁੱਛਿਆ ਇਹਨਾਂ ਨੇ? ਸੋ ਵੀਰੋ, ਏਕਾ ਰੱਖਿਓ, ਏਕਾ, ਤੁਹਾਡੇ ਨਾਲ ਖੜਾਂਗੇ, ਤੁਹਾਡੇ ਵਰਗੇ ਆ। ਔਰ ਮੈਨੂੰ ਤਾਂ ਹੁਣ ਜਥੇਦਾਰ ਵੀ ਜਿਹੜੇ ਪਿੰਡਾਂ 'ਚ ਨੇ, ਉਹ ਐ ਹੱਥ ਜੇ ਚੱਕਣ ਵੇਲੇ ਇਸ਼ਾਰਾ ਵੀ ਕਰਨ ਲੱਗੇ, ਕਹਿੰਦੇ ਸਤਿ ਸ੍ਰੀ ਅਕਾਲ bhagwant mann ਜੀ, ਝਾੜੂ। ਹਾਂ, ਸੋ ਵੀਰੋ, ਤੁਹਾਡੇ ਵਰਗੇ ਆ ਜੀ। ਇਹ ਹੁਣ ਕਿਉਂ ਕਰਦੇ ਨੇ? ਹਰੇਕ ਜਿਹੜਾ ਮਰਜ਼ੀ ਲੀਡਰ ਨੂੰ ਪੁੱਛ ਲਓ, ਕਹਿੰਦੇ bhagwant mann ਹਰਾਉਣਾ। ਕੀ ਗੱਲ, ਵੋਟਾਂ ਸੰਗਰੂਰ 'ਚ ਹੀ ਪੈ ਰਹੀਆਂ ਨੇ ਕੱਲੀਆਂ? ਮੈਂ ਮਾੜਾ ਕੀ ਕਰਤਾ ਜੀ? ਮੈਂ ਤੁਹਾਡੇ ਨਾਲ ਫਿਰਦਾ ਹਾਂ, ਫਿਰਦਾ ਅੱਧੀ ਅੱਧੀ ਰਾਤ ਨੂੰ ਜਾ ਕੇ ਮੈਂ ਲੋਕਾਂ ਦੀਆਂ, ਆਪਣੇ ਪੰਜਾਬੀ ਮੁੰਡਿਆਂ ਦੀਆਂ ਡੈੱਡ ਬੋਡੀਆਂ ਲੈ ਕੇ ਆਉਂਦੇ ਰਹੇ ਏਅਰਪੋਰਟਾਂ ਤੋਂ। ਇਹ ਉਦੋਂ ਸੁੱਤੇ ਪਏ ਹੁੰਦੇ ਸੀ, ਹੁਣ ਵੀ ਇਹ ਸੁੱਤੇ ਪਏ ਹੋਣਗੇ। ਮੈਂ ਆ ਫਿਰਦਾ, ਕੱਲ ਮੈਂ ਮਲੇਰਕੋਟਲੇ ਫਿਰਦਾ ਸੀ 10 ਵਜੇ, ਦੇਖਿਆ ਹੋਣਾ ਤੁਸੀਂ। ਹਾਂ, ਇਹ ਨਿਕਲਣਗੇ ਬਾਹਰ ਏਸੀਆਂ ਵਾਲੇ, ਹੀਟਰਾਂ ਵਾਲੇ। ਸੋ ਵੀਰੋ, ਇਹ ਮੈਨੂੰ ਹਰਾਉਣਾ ਨਹੀਂ ਚਾਹੁੰਦੇ, ਤੁਹਾਨੂੰ ਹਰਾਉਣਾ ਚਾਹੁੰਦੇ ਯਾਰ। ਲੋਕਾਂ ਦੀ ਆਵਾਜ਼ ਨੂੰ ਹਰਾਓ। ਇਹਦਾ ਸਾਰਾ ਕੁਝ ਦੱਸੀ ਜਾਂਦਾ ਯਾਰ, ਆਪਣੇ ਸਾਰੇ ਭੇਦ ਦੱਸੀ ਜਾਂਦਾ bhagwant mann ਤਾਂ। ਮੈਂ ਤਾਂ ਹੀ ਕੋਟਲੇ ਬੋਲੂ ਆ ਤੇ ਮੈਂ ਨਹੀਂ ਹਟਦਾ, ਕਰ ਲਓ ਮੇਰਾ ਕੀ ਕਰਦੇ ਹੋ। ਮੈਂ ਤਾਂ ਸਿੱਧਾ ਕਿਹਾ ਕੱਲ, ਮੈਂ ਕੱਲ ਜਲਿਆਂਵਾਲੇ ਬਾਗ ਦੀ 100ਵੀਂ ਬਰਸੀ ਸੀ, ਜਿਹੜਾ ਸਾਕਾ ਹੋਇਆ ਖੂਨੀ, ਜਨਰਲ ਡਾਇਰ ਨੇ 2000 ਬੰਦਾ ਪੰਜਾਬੀ ਭੁੰਨਤਾ ਉੱਥੇ, ਤੇ ਜਨਰਲ ਡਾਇਰ ਨੇ ਪੰਜਾਬੀਆਂ ਨੂੰ ਮਾਰ ਕੇ ਸ਼ਹੀਦ ਕਰਕੇ ਰਾਤ ਨੂੰ 13 ਅਪ੍ਰੈਲ ਦੀ ਰਾਤ ਨੂੰ ਰੋਟੀ ਕਿੱਥੇ ਖਾਧੀ ਸੀ? majithia ਕੇ ਘਰੇ, ਸਰ ਸੁੰਦਰ ਸਿੰਘ majithia ਦੇ ਨਾਲ ਹੈ ਜੀ। ਤੇ ਬਾਅਦ 'ਚ ਦਰਬਾਰ ਸਾਹਿਬ ਤੋਂ ਸਰੋਪਾ ਦਵਾਤਾ, ਉਹਨੂੰ ਸਰੋਪਾ ਦਵਾਤਾ ਜਨਰਲ ਡਾਇਰ ਨੂੰ ਦਰਬਾਰ ਸਾਹਿਬ ਤੋਂ majithia ਕੇ ਟੱਬਰ ਨੇ। ਕਹਿੰਦੇ ਕੋਈ ਕਸੂਰ ਨਹੀਂ, ਇਹਦੀ ਡਿਊਟੀ ਸੀ। ਜਲਿਆਂਵਾਲੇ ਬਾਗ ਦੀ ਮਾਫੀ ਦੇਤੀ। ਲੈ ਕੋਈ ਨਾ, ਦੇਖ ਕੇ ਦੇਖ, ਕੋਈ ਨਾ, ਸੱਟ ਨਾ ਵੱਜੇ। ਸੋ ਵੀਰੋ, ਮੈਂ ਇਹ ਦੱਸੂ ਇਹਨਾਂ ਨੂੰ, ਇਹ ਕਹਿੰਦੇ ਇੰਨਾ ਕਿਉਂ ਦਾ, ਇੰਨਾ ਕਿਉਂ ਸਾਡੇ ਬਾਰੇ ਭੇਤ ਖੋਲੀ ਜਾਂਦਾ? ਆਪਣੇ ਕੋਲੇ ਇਮਾਨਦਾਰੀ ਹੈ, ਸੱਚਾਈ ਹੈ ਵੀਰੋ, ਉਹਦੇ ਚ ਆਪਾਂ ਨੂੰ ਇਹ ਬੀਟ ਨਹੀਂ ਕਰ ਸਕਦੇ। ਇਹ ਸੱਚ ਦਾ ਸੂਰਜ ਨਹੀਂ ਚੜ੍ਹਨਾ, ਸੱਚ ਦਾ ਸੂਰਜ ਨਹੀਂ ਚੜ੍ਹਨਾ ਜੋ ਲੋਕਾਂ ਦੇ ਦਿਲ ਚੋਂ ਇਹ ਡਰ ਨਹੀਂ ਜਾਂਦਾ। ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ, ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ, ਇੱਥੋਂ ਚੜੂ ਸੂਰਜ, ਦੇਖਿਓ ਤੁਸੀਂ। ਐ
ਇਨਕਲਾਬ, ਇਨਕਲਾਬ।
ਸੋ ਵੀਰੋ, ਆ ਬੱਚੇ ਬੈਠੇ ਨੇ, ਇਹਨਾਂ ਨੂੰ ਪੜ੍ਹਾ ਲਈਏ ਨਾ, ਘਰਾਂ ਦੀਆਂ ਗਰੀਬੀਆਂ ਇਹ ਚੱਕਣਗੇ। ਇਹ ਪੜ੍ਹ ਕੇ ਅਫਸਰ ਬਣ ਜਾਣ, ਘਰਾਂ ਦੀਆਂ ਗਰੀਬੀਆਂ ਇਹ ਚੱਕਣਗੇ। ਇਹ modi ਵਾਲਾ 15 ਲੱਖ ਜਾਂ ਆ ਰਾਹੁਲ ਗਾਂਧੀ ਵਾਲਾ 72,000, ਇਹਦੇ ਨਾਲ ਗਰੀਬੀਆਂ ਨਹੀਂ ਚੱਕੀਆਂ ਜਾਣੀਆਂ। ਹੁਣ ਰਾਹੁਲ ਗਾਂਧੀ ਕਹਿੰਦਾ 72,000 ਦੇ ਦਿਆ ਕਰੂੰਗਾ ਮੈਂ, 6,000 ਰੁਪਇਆ ਮਹੀਨੇ ਦਾ ਗਰੀਬਾਂ ਨੂੰ ਜੇ ਮੈਂ ਪ੍ਰਧਾਨ ਮੰਤਰੀ ਬਣ ਗਿਆ। ਮੈਂ ਕਿਹਾ ਉਸੇ ਖਾਤੇ 'ਚ ਹੀ ਆਇਆ ਕਰੂ ਇਹ 6,000, 72,000, ਜਿਸ 'ਚ 15 ਲੱਖ ਆਇਆ ਸੀ modi ਵਾਲਾ। ਆ ਗਿਆ ਹੁਣ ਘਰ ਘਰ ਨੌਕਰੀਆਂ ਮਿਲ ਗਈਆਂ। ਹਾਂਜੀ ਹਾਂਜੀ,
ਜਿਹੜਾ 72,000 ਗਰੀਬਾਂ ਨੂੰ ਦੇਣ, ਕਿੰਨੇ ਦੇਣਗੇ ਉਹ?
ਉਹ ਪਤਾ ਹੀ ਨਹੀਂ, ਦੇਣੇ ਹੀ ਨਹੀਂ ਕਿਸੇ ਨੂੰ ਵੀ, ਤੁਸੀਂ ਫਿਕਰ ਨਾ ਕਰੋ। ਜਦੋਂ ਦੇਣੇ ਹੀ ਨਹੀਂ, ਕਹਿਣਾ ਹੀ ਹੈ, ਕਹਿਣਾ ਹੀ ਹੈ, ਦੇਣਾ ਤਾਂ ਹੈ ਨਹੀਂ। ਸੋ ਵੀਰੋ, ਆ ਪਹਿਲਾਂ ਘਰ ਘਰ ਨੌਕਰੀਆਂ ਕਿਹਾ ਸੀ, ਮਿਲ ਗਈਆਂ?
ਮਿਲ ਗਿਆ।
ਸਾਰੇ ਕਰਜ਼ੇ ਮਾਫ ਕਰਨ ਨੂੰ ਕਿਹਾ ਸੀ, ਹੋ ਗਏ। 2500 ਰੁਪਇਆ ਬੁਢਾਪਾ ਪੈਨਸ਼ਨ ਕਿਹਾ ਸੀ, ਮਿਲ ਗਈ।
ਵੀਰੋ, ਇਹ ਸਿਰਫ ਲਾਰੇ ਲਾਉਂਦੇ ਨੇ। ਆ ਪੜ੍ਹੇ ਲਿਖੇ ਮੁੰਡੇ ਖੜੇ ਨੇ, ਆ ਖੜੇ ਨੇ ਯੂਥ ਤੁਹਾਡੇ ਪਿੰਡ ਦਾ, ਵਿਹਲੇ ਫਿਰਦੇ ਨੇ ਯਾਰ। ਇਹਨਾਂ ਦੇ ਕੋਈ ਵਿੱਤ ਮੰਤਰੀ ਹੈ, ਕੋਈ ਡਿਪਟੀ ਸੀਐਮ ਹੈ, ਕੋਈ ਐਮਐਲਏ, ਇਹਨਾਂ ਦਾ ਮੁੰਡਾ ਕੋਈ ਵਿਹਲਾ ਹੈ ਹੀ ਨਹੀਂ, ਆਪਾਂ ਹੀ ਵਿਹਲੇ ਆ ਬਸ। ਸੋ ਇਸ ਕਰਕੇ ਇਹ ਡਰਦੇ ਨੇ, ਕਹਿੰਦੇ bhagwant mann ਲੋਕਾਂ ਨੂੰ ਸਾਰਾ ਕੁਝ ਦੱਸੀ ਜਾਂਦਾ, ਰਲ ਕੇ ਕਿਹੜਾ ਇਹਨੂੰ ਹਰਾਓ। modi ਨੇ ਵੀ ਕਿਹਾ ਹੋਇਆ ਅਕਾਲੀ ਦਲ ਨੂੰ ਵੀ, ਬੀਜੇਪੀ ਨੂੰ ਵੀ, ਕਾਂਗਰਸ ਨੂੰ ਵੀ, ਵੀ ਭਾਵੇਂ ਰਲ ਜਾਓ, ਭਾਵੇਂ ਜਿਵੇਂ ਮਰਜ਼ੀ ਕਰੋ, ਪੀਲੀ ਜੀ ਪੱਗ ਵਾਲਾ ਨੂੰ ਭੇਜਿਓ, ਮੈਨੂੰ ਬਹੁਤ ਦੁਖੀ ਕੀਤਾ ਇਹਨੇ 5 ਸਾਲ। ਸੋ ਵੀਰੋ, 27 ਦਸੰਬਰ 2018 ਨੂੰ ਪਹਿਲੀ ਵਾਰ ਸੰਸਦ ਦੀ ਹਿਸਟਰੀ 'ਚ, ਭਾਰਤ ਦੀ ਸੰਸਦ ਦੀ ਹਿਸਟਰੀ 'ਚ ਪਹਿਲੀ ਵਾਰ ਹੋਇਆ ਬਾਈ ਲੜ ਭਿੜ ਕੇ ਮੈਂ 27 ਦਸੰਬਰ 2018 ਨੂੰ ਛੋਟੇ ਸਾਹਿਬਜ਼ਾਦਿਆਂ ਨੂੰ parliament 'ਚੋਂ ਪਹਿਲੀ ਵਾਰ ਸ਼ਰਧਾਂਜਲੀ ਦਵਾਈ ਬਾਈ, ਪਹਿਲੀ ਵਾਰ ਹੋਇਆ ਇਹ। ਇਹ ਕੀ ਕਰਦੇ ਰਹੇ ਵੀ? ਇਹ ਪੰਥ ਦੇ ਨਾਂ ਤੇ ਰੋਟੀਆਂ ਸੇਕਣ ਵਾਲੇ ਇਹ ਕੀ ਕਰਦੇ ਸੀਗੇ? ਕੋਈ ਗੱਲ ਨਹੀਂ, ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਇਹਨਾਂ ਦੀ ਮੱਤ ਵੱਜੀ ਹੋਈ ਆ ਹੁਣ। ਉਹ ਦੇਖ ਲਓ sukhbir ਬਾਦਲ ਉਹ ਇੱਕ ਦਿਨ ਗਾਤਰਾ ਖੰਡਿਆ ਹੀ ਬੈਠਾ ਸੀ ਥੱਲੇ ਧਰਤੀ ਤੇ, ਕਿਉਂਕਿ ਨਵਾਂ ਨਵਾਂ ਪਾਇਆ ਨਾ, ਸਾਹਮਣਾ ਨਹੀਂ ਆਉਂਦਾ ਹਜੇ। ਇਹ ਆ ਗਏ ਪੰਥ ਦੇ ਰਾਖੇ ਸਾਡੇ। ਇਹਨਾਂ ਨੇ ਪੰਥ ਅਸਲ 'ਚ ਵੇਚਿਆ, ਇਹਨਾਂ ਨੇ ਆਪਣੀਆਂ ਜੇਬਾਂ 'ਚ ਧਰਮ ਪਾਇਆ ਹੋਇਆ ਸੀ ਤੇ ਹੁਣ ਲੋਕ ਉੱਠ ਖੜੇ, ਲੋਕ ਜਾਗ ਪਏ, ਲੋਕਾਂ ਨੂੰ ਪਤਾ ਲੱਗ ਗਿਆ ਕਿ ਹੁਣ ਨਹੀਂ ਬਾਹਰ ਨਿਕਲਦੇ। ਵੀਰੋ, ਇਹ ਸਜ਼ਾ ਹੀ ਹੈ ਪ੍ਰਮਾਤਮਾ ਵੱਲੋਂ ਆ ਜਿਹੜੀ ਮਿਲ ਰਹੀ ਹੈ ਇਹਨਾਂ ਨੂੰ। 92 ਸਾਲਾ ਬਜ਼ੁਰਗ ਪ੍ਰਕਾਸ਼ ਸਿੰਘ ਬਾਦਲ, ਉਹਨੂੰ 4-5 ਮਹੀਨੇ ਪਹਿਲਾਂ ਅਕਾਲ ਤਖਤ ਸਾਹਿਬ ਤੇ ਲੈ ਗਏ ਬਿਨਾਂ ਬੁਲਾਈ। ਅਕਾਲ ਤਖਤ ਸਾਹਿਬ ਨੇ ਬੁਲਾਇਆ ਨਹੀਂ ਉਹਨਾਂ ਨੂੰ, ਬਿਨਾਂ ਬੁਲਾਈ ਲੈ ਗਏ। ਸਾਰਾ ਟੱਬਰ ਤੁਰ ਪਿਆ, ਪੁੱਤ ਭਤੀਜੇ ਸਾਲੇ ਜੀਜੇ ਸਾਰੇ ਇਕੱਠੇ ਹੋ ਕੇ ਕਹਿੰਦੇ ਜੋੜੇ ਜੂੜੇ ਹੀ ਸਾਫ਼ ਕਰ ਲਈਏ ਜੇ ਲੋਕ ਮੰਨ ਜਾਣ। ਲੈ ਉਹ ਪਤਾ ਨਹੀਂ ਕੀ ਖਾ ਕੇ ਬੈਠਾ ਸੀ sukhbir ਬਾਦਲ, ਕਿਸੇ ਦੀਆਂ ਚੱਪਲਾਂ ਚੁੱਪਲਾਂ ਦੀ ਪਾਲਿਸ਼ ਫੇਰ ਗਿਆ। ਇੱਕ ਦੇ ਸਪੋਰਟ ਸ਼ੂ ਸੀ ਚਿੱਟੇ ਰੰਗ ਦੇ, ਉਹਨਾਂ ਤੇ ਕਾਲੀ ਪਾਲਿਸ਼ ਫੇਰਤੀ, ਉਹ ਰੋਈ ਜਾਂਦਾ ਸੀ ਮੇਰੇ ਬੂਟ ਖਰਾਬ ਕਰ ਗਏ ਓਏ। harsimrat kaur ਲੰਗਰ 'ਚ ਬੈਠੀ ਰੋਟੀਆਂ ਪਕਾ ਰਹੀ ਸੀ, 4-5 ਰੋਟੀਆਂ ਪਕਾਈਆਂ, ਚਾਰੇ ਪੰਜੇ ਸਾੜਤੀਆਂ, ਕਦੇ ਥੱਲਣੀ ਰੋਟੀ ਆਉਂਦੀ ਹੋਵੇ ਤਾਂ ਪਤਾ ਲੱਗੇ। ਸੋ ਵੀਰੋ, ਇਹ ਸਜ਼ਾ ਹੀ ਹੈ, ਇਹ ਸਜ਼ਾ ਹੀ ਹੈ। 3 ਦਿਨ ਪੁੱਛੀ ਗਏ ਨੇ ਪੱਤਰਕਾਰ, ਭਾਈ ਗਲਤੀਆਂ ਤਾਂ ਦੱਸ ਦੋ, ਜਿਨ੍ਹਾਂ ਦੀ ਭੁੱਲ ਬਖਸ਼ਾਉਣ ਆਏ ਹੋ, ਕਹਿੰਦੇ ਬਸ ਗਲਤੀਆਂ ਹੀ ਨੇ, ਗਲਤੀਆਂ ਹੀ ਨੇ। ਸੋ ਵੀਰੋ, ਮੈਂ ਤਾਂ ਇਹਨਾਂ ਦਾ ਭੇਤ ਖੋਲੂ, ਮੈਂ ਤਾਂ ਪੋਤੜੇ ਫਰੋਲ ਦੂੰ ਇਹਨਾਂ ਦੇ। ਉਹ ਤੁਸੀਂ ਨਾ ਡਰੋ ਜੀ, ਨੀਲੀ ਪੱਗ ਬੰਨ ਰੱਖੇ, ਛੱਡੋ ਰਹਿਣ ਦਿਓ। ਨਹੀਂ, ਆਹ ਪੱਗ ਤਾਂ ਬਦਲੋ ਬਸ। ਫਿਰ ਤੁਸੀਂ ਡਰਦੇ ਕਿਉਂ? ਫਿਰ ਕਹਿੰਦੇ ਇੰਨਾ ਨਾ ਬੋਲਿਆ ਕਰ, ਮੈਨੂੰ ਕਹਿੰਦੇ ਇੰਨਾ ਨਾ ਬੋਲਿਆ ਕਰ, ਮੈਂ ਤਾਂ ਵੱਧ ਬੋਲੂਗਾ ਹੁਣ ਤੁਹਾਡੇ ਕਹਿਣ ਤੇ ਵੱਧ ਬੋਲੂਗਾ। ਕਿਉਂ ਤਾੜੀਆਂ ਮਾਰ ਕੇ ਹੌਸਲਾ ਵਧਾਓ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਸੋ ਵੀਰੋ, ਮੈਂ ਇਹਨਾਂ ਦੇ ਭੇਤ ਖੋਲੂ। ਮੈਂ ਤਾਂ parliament 'ਚ ਕਹਿੰਦਾ ਸੀ, ਜਦੋਂ ਮੈਂ ਬੋਲਦਾ ਸੀ ਮੂਹਰੇ harsimrat ਬੋਲਣ ਲੱਗ ਗਈ। ਮੈਂ ਕਿਹਾ ਜਦੋਂ ਮੇਰੀ ਵਾਰੀ ਹੈ ਤੂੰ ਕਿਉਂ ਬੋਲਦੀ ਹੈ? ਮੈਂ ਕਿਹਾ ਬਹਿ ਜਾ, ਬੈਠ। ਮੈਂ ਕਿਹਾ ਸੰਗਰੂਰ ਵਾਲਿਆਂ ਨੇ 2.25 ਲੱਖ ਤੇ ਜਿਤਾ ਕੇ ਭੇਜਿਆ, ਢੀਂਡਸੇ ਨੂੰ ਪੁੱਛ ਲਈ, ਬਹਿ ਜਾ, ਬਹਿ ਜਾ।
ਉਹ ਮੈਡਮ ਸਪੀਕਰ ਮੈਨੂੰ ਕਹਿੰਦਾ ਬੋਲ, ਮੈਂ ਕਿਹਾ ਪਹਿਲਾਂ ਇਹਨੂੰ ਬਿਠਾ। ਮੰਤਰੀ ਨੂੰ ਕਿਹਾ ਉਹਨੇ ਸੰਸਦੀ ਕਾਰਜ ਨੂੰ, ਉਹ ਬਿਠਾਈ ਵੀਰੋ। ਪਹਿਲਾਂ ਇਹਨਾਂ ਨੂੰ ਇਹੋ ਜਿਹੇ ਭਮੱਕੜ ਟੱਕਰੇ ਨਹੀਂ ਸੀ। ਬਾਦਲ ਕਿਆਂ ਨੂੰ ਕੌਣ ਬੋਲ ਜੂਗਾ ਮੂਹਰੇ? ਜਥੇਦਾਰ ਤਾਂ ਪੈਰੀਂ ਪੈਂਦੇ ਨੇ, ਠੀਕ ਹੈ ਨਾ ਵੀਰੋ? ਪਹਿਲਾਂ ਇਹਨਾਂ ਨੂੰ ਭਮੱਕੜ ਟੱਕਰੇ ਨਹੀਂ ਸੀ। ਆਪਾਂ ਤੁਹਾਡੇ ਨਾਲ ਆ ਵੀਰੋ, ਸੱਚੇ ਦਿਲੋਂ ਤੁਹਾਡੇ ਨਾਲ ਆ। ਕੋਈ 1 ਰੁਪਏ ਦਾ ਘਪਲੇ ਦਾ, ਕੋਈ ਗਲਤ ਕਿਸੇ ਕੋਈ ਘੁਟਾਲੇ ਦਾ, ਕੋਈ ਨਜਾਇਜ਼ ਕਬਜ਼ੇ ਦਾ, ਕੋਈ ਚਿੱਟੇ ਤੇ ਕਿਸੇ ਧੀ ਪੁੱਤ ਨੂੰ ਲਾਉਣ ਦਾ ਕੋਈ ਇਲਜ਼ਾਮ ਦੱਸ ਦਿਓ। ਅੱਛਾ, ਹੁਣ ਕੀ ਕਰਨਗੇ ਇਹ? ਇੱਕ ਗੱਲ ਦਾ ਧਿਆਨ ਰੱਖਿਓ। ਹੁਣ ਇਹਨਾਂ ਨੇ ਕੀ ਕੀਤਾ? ਕਹਿੰਦੇ ਰੈਲੀਆਂ 'ਚ ਇਕੱਠ ਹੋਣ ਲੱਗ ਗਿਆ ਬਹੁਤ ਜ਼ਿਆਦਾ, ਕਹਿੰਦੇ ਦੋ ਤਿੰਨ ਆਪਦੇ ਬੰਦੇ ਭੇਜ ਦਿਓ, ਦੋ ਤਿੰਨ ਆਪਦੇ ਬੰਦੇ ਭੇਜੋ, ਉਹ ਨਾ ਬਸ ਉਹੀ ਉੱਥੇ ਰੌਲਾ ਪਾ ਕੇ ਆਏ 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 ਮੁਰਦਾਬਾਦ, ਉਹ ਉਹਨਾਂ ਦੀ rally ਖਰਾਬ ਕਰ ਦੋ ਤੇ ਵੀਡੀਓ ਬਣਾ ਲਓ, ਉਹ ਵੀਡੀਓ ਕੱਟ ਕੇ ਉਹਨਾਂ ਕੁ ਪਾਸਾ ਦੇ ਦਿਓ ਚੈਨਲ ਨੂੰ ਵੀ bhagwant mann ਦਾ ਪਿੰਡਾਂ 'ਚ ਹੋਇਆ ਵਿਰੋਧ ਸ਼ੁਰੂ। ਐਂ ਹੋਊਗਾ ਹੁਣ, ਕਰਨਗੇ ਹੁਣ ਇਹ ਆਉਣ ਵਾਲੇ ਦਿਨਾਂ 'ਚ, ਦੇਖ ਲਿਓ, ਧਿਆਨ ਰੱਖਿਓ। ਐਂ ਆਉਣਗੇ ਵੀਡੀਓ ਵੀ bhagwant mann ਨੂੰ ਤਾਂ ਪਿੰਡਾਂ ਵਾਲੇ ਲੋਕਾਂ ਦੇ, ਤੂੰ ਸਾਡੇ ਪਿੰਡ ਨਾ ਆਈ, ਇਹੋ ਜਿਹਾ ਕੁਝ। ਬਾਈ ਜੀ, ਮੈਂ ਮਾੜਾ ਕੀ ਕੀਤਾ? ਪਹਿਲੀ ਵਾਰ ਤਾਂ ਕੋਈ punjab ਦੀ ਆਵਾਜ਼ ਉਠਾਈ ਹੈ ਸੰਗਰੂਰ ਦੇ ਕਿਸੇ ਬੰਦੇ ਨੇ। ਪਹਿਲਾਂ ਵਾਲੇ ਤਾਂ ਢੀਂਡਸਾ ਵੀ ਤਾਂ ਮਿਨਿਸਟਰ ਸੀ, ਇਹਨੇ ਆਪਣਾ ਐਮਪੀ ਸੀ ਰਾਜ ਸਭਾ 'ਚ, ਇਹ ਕਿੱਥੇ ਬੋਲਿਆ ਜੀ punjab ਵਾਸਤੇ? ਕੋਈ ਪੈਸਾ ਨਹੀਂ ਵੰਡਿਆ, ਉਨੀ ਪੈਸੇ ਇਹਦੇ ਕੋਲੇ ਆਉਂਦੇ ਆ। 2.5 ਕਰੋੜ ਤਾਂ ਲੰਬੀ ਜਾਂਦਾ ਹਰ ਸਾਲ, 2.5 ਕਰੋੜ ਲੰਬੀ ਬਾਦਲ ਦੇ ਹਲਕੇ 'ਚ ਉਹ ਕਮਿਸ਼ਨ ਲੈਂਦਾ, ਕਹਿੰਦਾ ਇੱਧਰ ਫੜਾ ਮੈਨੂੰ, ਮੈਂ ਤੈਨੂੰ ਬਣਾਇਆ ਰਾਜ ਸਭਾ ਦਾ ਮੈਂਬਰ। ਸੋ ਇਹਨਾਂ ਗੱਲਾਂ ਤੋਂ ਤਾਂ ਧਿਆਨ ਰੱਖਿਓ ਕਿ ਆਪਣੀਆਂ ਰੈਲੀਆਂ ਖਰਾਬ ਕਰਨ ਵਾਸਤੇ ਕੋਈ ਸ਼ਰਾਰਤੀ ਅਨਸਰ ਭੇਜਿਆ ਕਰਨਗੇ ਹੁਣ ਇਹ, ਠੀਕ ਹੈ ਨਾ? ਤੇ ਉਹ ਰੈਲੀਆਂ ਖਰਾਬ ਕਰਕੇ ਉਹਦੀ ਇੰਨੀ ਕੁ ਦੀ ਵੀਡੀਓ ਬਣਾਉਣਗੇ ਵੀ ਆਹ ਪਤਾ ਨਹੀਂ ਇਸ ਪਿੰਡ ਦੇ ਵਿੱਚ ਤਾਂ ਪਤਾ ਨਹੀਂ bhagwant mann ਨੂੰ ਵੜਨ ਨਹੀਂ ਦਿੱਤਾ। ਸੋ ਵੀਰੋ, ਮੈਂ ਪਿੰਡਾਂ ਵਾਲੀ ਆ, ਮੈਂ ਖੁੰਡਾਂ ਵਾਲੀ ਆ, ਮੈਂ ਤੁਹਾਡੇ ਵਰਗਾ ਹੀ ਆ, ਠੀਕ ਹੈ ਨਾ? ਜੇ ਮੈਨੂੰ ਕੋਈ ਚਾਅ ਨਹੀਂ ਹੈਗਾ ਕਿ ਮੈਂ ਐਮਪੀ ਬਣਾ, ਮੈਨੂੰ ਤਾਂ ਚਾਅ ਹੈ ਯਾਰ ਆਹ ਪੜ੍ਹ ਜਾਣ, ਜਿਵੇਂ ਦਿੱਲੀ 'ਚ ਸਰਕਾਰੀ school kejriwal ਨੇ ਵਧੀਆ ਕਰਤੇ, ਜੇ ਇੱਥੇ ਕਰ ਲਈਏ ਇਹ ਅਫਸਰ ਬਣ ਜਾਣਗੇ, ਮੈਨੂੰ ਆਹ ਚਾਅ ਹੈ। ਹੋਰ ਮੈਂ ਤਾਂ ਕਰੋੜਾਂ ਰੁਪਇਆ ਫਿਲਮਾਂ 'ਚੋਂ ਕਮਾਉਂਦਾ, ਟੈਲੀਵਿਜ਼ਨ 'ਚੋਂ ਕਮਾਉਂਦਾ, ਬੰਬੇ ਮੈਨੂੰ ਕੀ ਲੋੜ ਸੀ ਨਾਲੀਆਂ ਦੇ ਮੌਕੇ ਦੇਖਣ ਦੀ ਯਾਰ, ਹੈਂ? ਮੇਰੇ ਤਾਂ ਉਹ ਵੀ ਕਹੀ ਜਾਂਦੇ ਨੇ, ਕਹਿੰਦੇ ਆ ਜਾ ਯਾਰ ਤੂੰ ਇੱਧਰ ਕਿੱਧਰ ਫਿਰਦਾ? ਮੈਂ ਕਿਹਾ ਨਹੀਂ ਯਾਰ, ਪ੍ਰਮਾਤਮਾ ਨੇ ਡਿਊਟੀ ਲਾਈ ਹੋਈ ਹੈ ਲੋਕਾਂ ਦੇ ਹੱਕ 'ਚ, ਉਹ ਨਿਭਾਵਾਂਗੇ, ਨਿਭਾਵਾਂਗੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।